ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਅੰਦਰ ਇੱਕ ਹਵਾਲਾਤੀ ਵੱਲੋਂ ਕੀਤੀ ਗਈ ਖੁਦਕੁਸ਼ੀ, ਛੇ ਮਹੀਨੇ ਪਹਿਲਾਂ ਹੋਇਆ ਸੀ ਵਿਆਹ, ਐਨਡੀਪੀਐਸ ਐਕਟ ਦੇ ਮਾਮਲੇ ਦੇ ਵਿੱਚ ਸੀ ਹਵਾ ਜੇਲ੍ਹ 'ਚ ਬੰਦ। ਅਕਸਰ ਸੁਰਖੀਆਂ ਵਿੱਚ ਰਹਿਣ ਵਾਲੀ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਅੰਦਰ ਹੁਣ ਇੱਕ ਨਵਾਂ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਹਵਾਲਾਤੀ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ, ਲੇਕਿਨ ਪਰਿਵਾਰਕ ਮੈਂਬਰਾਂ ਮੈਂਬਰਾਂ ਨੇ ਉਸ ਦਾ ਕਤਲ ਕਰਨ ਦੇ ਦੋਸ਼ ਲਗਾਏ ਹਨ। ਇਸ ਨੂੰ ਲੈ ਕੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ। ਇਸ ਨੂੰ ਦਿਖਾ ਰਹੇ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਪੁਲਿਸ ਵੱਲੋਂ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੋ ਪਰਿਵਾਰਕ ਮੈਂਬਰਾਂ ਵੱਲੋਂ ਬਿਆਨ ਲਿਖਾਏ ਜਾਣਗੇ, ਉਸ ਦੇ ਹਿਸਾਬ ਨਾਲ ਉਹਨਾਂ ਵੱਲੋਂ ਕਾਰਵਾਈ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਪਰਿਵਾਰਕ ਮੈਂਬਰ ਅਤੇ ਪੁਲਿਸ ਦੇ ਅਧਿਕਾਰੀ।
ਹਾਂਜੀ, ਪਤਾ ਜੀ ਕੀ ਨਾਮ ਹੈ ਤੁਹਾਡਾ ਤੇ ਕੀ ਗੱਲ ਹੋਈ?
ਜੀਤ ਕੌਰ।
ਤੁਹਾਡਾ ਨਾਮ ਕੀ ਹੈ ਜੀ?
ਜੀਤ ਕੌਰ।
ਅੱਛਾ, ਕੀ ਗੱਲ ਹੋਈ ਹੈ ਇੱਥੇ ਜੀ?
ਕੋਈ ਗੱਲ ਨਹੀਂ।
ਮੁੰਡੇ ਦੀ ਡੈਥ ਹੋਈ ਤੇ ਕੀ ਮੁੰਡੇ ਦੀ ਡੈਥ ਹੋਈ ਹੈ ਮੁੰਡੇ ਦੀ ਜੇਲ੍ਹ ਦੇ ਵਿੱਚ, ਉਹ ਦੱਸ ਦਿਓ ਬਾਰੇ।
ਉਹ ਫਿਰ ਮੁੰਡੇ ਦੀ ਡੈਥ ਸ਼ਨੀਵਾਰ ਮੈਂ ਮੁਲਾਕਾਤ ਤੇ ਗਈ ਹਾਂ, ਚੱਦਰ ਚੱਪਲ ਦੇਣ ਗਈ ਹਾਂ ਉਹਨੂੰ ਮੈਂ। ਤੇ ਆਇਆ ਦੂਰੋਂ ਆਂਦਾ ਪਿਆ, ਮੈਂ ਇੱਥੇ ਵੀ ਮਤਲਬ ਖੜੇ ਖਾਸੇ ਹੁੰਦੇ ਨੇ ਨਾ, ਪਤਾ ਨਹੀਂ। ਮੈਂ ਖੜੀ, ਮੈਂ ਦੇਖ ਕੇ ਆਇਆ ਹੱਥ ਕੀਤਾ, ਪਤਾ ਨਹੀਂ ਲੱਗਦਾ ਕਈ ਮੁੰਡੇ ਹੁੰਦੇ ਨੇ, ਹੱਥ ਕੀਤਾ, ਚੱਲ ਪ੍ਰਿੰਸ ਆ ਆ ਗਿਆ, ਦਾਦੀ ਸਤਿ ਸ੍ਰੀ ਅਕਾਲ। ਦਾਦੀ ਵੀ ਨਹੀਂ ਕਿਹਾ, ਜੀਤ ਕੌਰ ਸਤਿ ਸ੍ਰੀ ਅਕਾਲ। ਮਜ਼ਾਕ ਕਰਦਾ ਹੁੰਦਾ ਸੀ। ਬੈਠ ਗਈ ਮੈਂ, ਉਹ ਵੀ ਬੈਠ ਗਿਆ। ਦਾਦੀ ਇੰਨੀ ਗਰਮੀ ਚ ਕਿਉਂ ਆਈ? ਮੈਂ ਕਿਹਾ ਕੋਈ ਨਹੀਂ, ਮੈਂ ਤੈਨੂੰ ਚੱਪਲ ਦੇਣਾ, ਮੈਂ ਕਿਹੜਾ ਕੰਮ ਕਰਨਾ ਇੱਥੇ, ਤੈਨੂੰ ਮਿਲ ਕੇ ਚਲੇ ਜਾ। ਕਹਿੰਦਾ ਫਿਰ ਬੈਠ ਗਿਆ। ਮੈਨੂੰ ਕਹਿੰਦਾ, ਮੈਂ ਕਿਹਾ, ਮੈਂ ਕਿਹਾ ਪ੍ਰਿੰਸ ਰੋਟੀ ਖਾ ਲਈ ਹੈ ਬੇਟਾ? ਹਾਂ, ਖਾ ਲਈ ਹੈ। ਤੇਰੀ ਤਬੀਅਤ ਦਾ ਕੀ ਹਾਲ ਹੈ? ਕਹਿੰਦਾ ਦਾਦੀ ਮੈਂ ਠੀਕ ਹਾਂ, ਮੇਰੀ ਚਿੰਤਾ ਨਾ ਕਰਿਆ ਕਰ। ਮੈਂ ਕਿਹਾ ਠੀਕ ਹੀ ਰਹੇਗਾ। ਕੋਈ ਦਵਾਈ ਦਵਾਈ ਤੇ ਨਹੀਂ ਲਿਆਂਦਾ? ਮੈਂ ਕਿਹਾ ਵੀ ਅੰਦਰ ਥੋੜੀ ਮੋਟੀ ਤਕਲੀਫ ਹੋ ਜਾਂਦੀ। ਹੱਸਣ ਲੱਗ ਗਿਆ, ਦਾਦੀ ਤੈਨੂੰ ਬੜੀ ਬੜੀ ਚਿੰਤਾ ਰਹਿੰਦੀ ਹੈ। ਮੈਂ ਚੁੱਪ ਕਰ ਗਈ, ਚੁੱਪ ਕਰ ਗਈ। ਫਿਰ ਮੈਂ ਮੈਨੂੰ ਪੁੱਛਣ ਲੱਗ ਗਿਆ ਤੇਰਾ ਕੀ ਹਾਲ ਹੈ? ਬਹੂ ਦਾ ਨਾਮ ਪੁੱਛਿਆ, ਰਮਨ ਦਾ ਕੀ ਹਾਲ ਹੈ? ਮੈਂ ਕਿਹਾ ਰਮਨ ਠੀਕ ਹੈ ਜੀ, ਉਹ ਪੇਕੇ ਗਈ ਹੋਈ ਹੈ। ਮੈਂ ਕਿਹਾ ਕੱਲ੍ਹ ਗਈ ਹੈ। ਮੈਂ ਕਿਹਾ ਤੇ ਆ ਜਾਊ। ਹੋਰ ਸਭ ਠੀਕ ਹੈ? ਸਭ ਠੀਕ ਹੈ। ਸਮਾਂ ਮੈਨੂੰ ਮਜ਼ਾਕ ਕਰਨ ਲੱਗ ਗਿਆ, ਚੁਟਕਲੇ ਸੁਣਾਉਣ ਲੱਗ ਗਿਆ ਮੈਨੂੰ। ਮੇਰਾ ਪੁੱਤਰ ਇਹ ਜਿਹਾ ਕੰਮ ਕਰਨ ਵਾਲਾ ਹੈ ਨਹੀਂ ਸੀਗਾ। ਬੜੀ ਸੋਹਣੀ ਗੱਲ ਕੀਤੀ ਹੈ, ਬੜਾ ਪਿਆਰ ਨਾਲ।
ਉਸ ਟਾਈਮ ਉਹਦੇ ਸੱਟ ਸੁੱਟ ਤਾਂ ਨਹੀਂ ਵੱਜੀ ਸੀ ਉਸ ਟਾਈਮ ਉਹਦੇ?
ਨਾ।
ਉਹ ਠੀਕ ਸੀ?
ਠੀਕ ਸੀ। ਕੋਈ ਮੈਨੂੰ ਜੇ ਮੈਂ ਪੁੱਛਦੀ ਵੀ ਹਾਂ, ਜੇ ਮੈਨੂੰ ਕਹਿੰਦਾ ਵੀ ਮੈਨੂੰ ਕੋਈ ਤਕਲੀਫ ਹੈ, ਸੱਟ ਵੱਜੀ ਹੈ, ਕੋਈ ਸੱਟ ਨਹੀਂ ਵੱਜੀ।
ਮੈਂ ਹੁਣ ਮੈਨੂੰ ਦਿਖਦਾ ਵੀ ਕਿਹੜਾ ਅੰਦਰ ਹੈ, ਪਰ ਲੜਾਈ ਇਹਨਾਂ ਦੀ ਹੋਈ ਸੀ ਜ਼ਰੂਰ।
ਜੀ, ਜੇਲ੍ਹ ਵਾਲੇ ਕੀ ਕਹਿੰਦੇ ਆ?
ਹੈਂ?
ਪੁਲਿਸ ਵਾਲੇ ਕੀ ਕਹਿੰਦੇ ਆ ਜੇਲ੍ਹ ਵਾਲੇ ਵੀ ਕਿਵੇਂ ਹੋਈ ਹੈ ਡੈਥ ਉਹਦੀ?
ਸਾਨੂੰ ਪੁਲਿਸ ਵਾਲਿਆਂ ਦੀ ਕੋਈ ਗੱਲ ਨਹੀਂ ਆਈ ਹਜੇ ਤੱਕ, ਕੋਈ ਪਤਾ ਨਹੀਂ ਚੱਲਿਆ ਸਾਨੂੰ।
ਕੁਛ ਨਹੀਂ ਦੱਸਿਆ ਵੀਰੇ, ਹਾਲੇ ਤੱਕ ਕੁਛ ਵੀ ਨਹੀਂ ਦੱਸਿਆ ਇਹਨਾਂ ਨੇ।
ਫਿਰ ਮੈਂ ਆ ਗਈ ਸ਼ਨੀਵਾਰ ਨੂੰ। ਸ਼ਨੀਵਾਰ ਬੀਤ ਗਿਆ, ਰਾਤ ਬੀਤ ਗਈ, ਸਵੇਰੇ ਦਿਨ ਬੀਤ ਗਿਆ। ਸ਼ਾਮੀ ਛੇ ਵਜੇ ਬੈਠੀ ਸੀ ਮੈਂ ਅੰਦਰ ਬੈੱਡ ਤੇ ਇਕੱਲੀ, ਬਹੂ ਤਾਂ ਪੇਕੇ ਸੀਗੀ।
ਸ਼ਨੀਵਾਰ ਨੂੰ ਛੇ ਵਜੇ ਸ਼ਾਮ?
ਐਤਵਾਰ, ਸ਼ਨੀਵਾਰ ਤੋਂ ਮੁਲਾਕਾਤ ਕਰਕੇ ਆਏ, ਐਤਵਾਰ ਨੂੰ ਸਵੇਰੇ ਸ਼ਾਮੀ ਛੇ ਵਜੇ, ਸ਼ਾਮੀ ਛੇ ਵਜੇ ਮੈਂ ਬੈਠੀ ਸੀਗੀ, ਦੋ ਮੁੰਡੇ ਆਏ ਨੇ, ਦੋਸਤ ਸੀ ਜਾਂ ਉਹ ਵੀ ਸੀਗੇ ਮਤਲਬ ਕਿ।
ਐਤਵਾਰ, ਐਤਵਾਰ ਨੂੰ। ਹਾਂਜੀ, ਐਤਵਾਰ ਨੂੰ।
ਮੈਂ ਪੈਰੀ ਹੱਥ ਲਾਇਆ, ਦਾਦੀ ਸਤਿ ਸ੍ਰੀ ਅਕਾਲ। ਮੈਂ ਸਤਿ ਸ੍ਰੀ ਅਕਾਲ ਬੇਟੇ। ਹੋਰ ਦਾਦੀ ਕੀ ਹਾਲ ਹੈ? ਮੈਂ ਕਿਹਾ ਠੀਕ ਆ। ਕਹਿੰਦੇ ਕੋਈ ਫੋਨ ਆਇਆ ਤੁਹਾਨੂੰ? ਮੈਂ ਕਿਹਾ ਨਾ, ਮੈਨੂੰ ਤਾਂ ਕੋਈ ਫੋਨ ਨਹੀਂ ਆਇਆ। ਕਹਿੰਦਾ ਕੋਈ ਵੀ। ਮੈਂ ਕੀ ਕਹਿ ਰਹੇ ਹੋ, ਮੈਨੂੰ ਕੋਈ ਫੋਨ ਨਹੀਂ ਆਇਆ ਪੁੱਤਰ। ਮੈਂ ਕਿਹਾ ਮੈਂ ਕੀ ਗੱਲ, ਕਿਹਦਾ ਫੋਨ ਆਉਣਾ ਸੀ? ਉਹ ਨਾ ਚੁੱਪ ਹੋ ਗਏ। ਫਿਰ ਮੈਂ ਕਿਹਾ ਵੀ ਚੁੱਪ ਕਿਉਂ ਹੋ ਗਏ, ਕੀ ਗੱਲ ਹੈ? ਕਾ ਮੈਂ ਹੱਸ ਕੇ ਬੋਲੀ ਕਿ ਕਾਕਾ ਕੀ ਗੱਲ ਹੈ, ਕਿਉਂ ਚੁੱਪ ਹੋ ਗਏ ਹੋ? ਕਹਿੰਦੇ ਦਾਦੀ ਪ੍ਰਿੰਸ ਨੇ ਅੰਦਰ ਆਹ ਵਾਰਦਾਤ ਹੋ ਗਈ ਹੈ। ਮੈਂ ਕਿਹਾ ਨਾ, ਮੇਰਾ ਮੁੰਡਾ ਐਵੇਂ ਕਰ ਨਹੀਂ ਸਕਦਾ, ਉਹ ਤਾਂ ਹੱਸਮੁੱਖ ਹੈ। ਮੈਂ ਕਿਹਾ ਮੇਰੇ ਨਾਲ ਮਜ਼ਾਕ ਕਰਦਾ ਪਿਆ ਸੀ।
ਨਹੀਂ, ਕੱਲ੍ਹ ਹੀ ਮਿਲ ਕੇ ਆਏ ਸੀ ਇੱਕ ਵਾਰ ਪਹਿਲਾਂ।
ਕੱਲ੍ਹ ਕੱਲ੍ਹ ਮੈਂ ਚੱਪਲ, ਐਡੀ ਸੋਹਣੀ ਚੱਪਲ ਲੈ ਕੇ ਗਿਆ, ਸੋਹਣੀ ਚਾਦਰ ਲੈ ਕੇ ਗਿਆ, ਮੈਂ ਦਿੱਤੀ ਆ ਉਹਨੂੰ ਪੁਲਿਸ ਵਾਲਿਆਂ ਨੂੰ। ਮੈਂ ਕਿਹਾ ਚਾਦਰ, ਮੈਂ ਕਿਹਾ ਚੱਪਲ ਤੇ ਚਾਦਰ ਦੇ ਰਹੀ ਤੇ ਲੈ ਲਓ, ਕੋਈ ਨਹੀਂ ਦਾਦੀ।
ਕਿਸੇ ਟੈਨਸ਼ਨ ਚ ਲੱਗਦਾ ਸੀ ਜਦੋਂ ਮਿਲੇ ਸੀ ਤੁਸੀਂ? ਕੋਈ ਟੈਨਸ਼ਨ ਸੀਗੀ?
ਕੋਈ ਟੈਨਸ਼ਨ ਨਹੀਂ, ਮੇਰੇ ਨਾਲ ਹੱਸ ਕੇ ਬੋਲਿਆ, ਉੱਥੋਂ ਦੂਰੋਂ ਮੈਨੂੰ ਦੇਖਿਆ, ਹੱਥ ਮਾਰਿਆ, ਕੋਈ ਟੈਨਸ਼ਨ ਨਹੀਂ, ਹੱਸ ਕੇ ਗੱਲ ਕੀਤੀ, ਹੱਸ ਕੇ ਸਤਿ ਸ੍ਰੀ ਅਕਾਲ ਕੀਤੀ ਹੈ ਮੈਨੂੰ। ਬਸ ਠੀਕ।
ਤੇ ਹੁਣ ਤੁਹਾਨੂੰ ਲੱਗਦਾ ਕੀ ਹੈ, ਸ਼ੱਕ ਕੀ ਹੈ ਤੁਹਾਨੂੰ?
ਮੈਨੂੰ ਲੱਗਦਾ ਮੇਰੇ ਪੁੱਤਰ ਨੂੰ ਅੰਦਰ ਮਰਡਰ ਕੀਤਾ ਗਿਆ।
ਕਿਹਨਾਂ ਨੇ ਕੀਤਾ ਮਰਡਰ?
ਪੁਲਿਸ ਵਾਲਿਆਂ ਨੇ ਕੀਤਾ ਹੈ, ਕਿਹਨੇ ਕੀਤਾ? ਚਾਰ ਮਹੀਨੇ ਹੋ ਗਏ ਜਦੋਂ ਮੇਰਾ ਪੁੱਤਰ ਅੰਦਰ ਹੈ, ਮੈਨੂੰ ਕੀ ਪਤਾ ਹੈ, ਮੈਂ ਤਾਂ ਮੁਲਾਕਾਤ ਕਰਕੇ ਆ ਗਈ। ਉਸ ਤੋਂ ਬਾਅਦ ਮੈਨੂੰ ਕੀ ਪਤਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਅੰਦਰ ਤਾਂ ਤਾਂ ਫਿਰ ਪੁਲਿਸ ਨੂੰ ਪਤਾ, ਸਾਰਿਆਂ ਨੂੰ ਪਤਾ।
ਉਹਦੀ ਆਵਾਜ਼ ਨਹੀਂ ਆਈ। ਅੱਛਾ ਜੀ,
ਮੈਨੂੰ ਤਾਂ ਐਵੇਂ ਲੱਗਦਾ ਮੇਰੇ ਪੁੱਤਰ ਦਾ ਕਤਲ ਹੋਇਆ।
ਕਤਲ ਹੋਇਆ। ਤੇ ਹੁਣ ਕੀ ਮੰਗ ਕਰਦੇ ਹੋ?
ਮੈਂ ਕੋਈ ਮੰਗ ਨਹੀਂ ਕਰਨੀ,
ਨਹੀਂ, ਇਨਸਾਫ ਦੀ ਮੰਗ ਤਾਂ ਕਰ ਕਰੋ।
ਪਤਾ ਲੱਗ ਜੇ ਸਾਨੂੰ,
ਮੈਂ ਇਨਸਾਫ ਮੰਗਦੀ ਹਾਂ, ਮੇਰੇ ਪੁੱਤਰ ਨਾਲ ਇੱਦਾਂ ਦਾ ਕਿਉਂ ਹੋਇਆ। ਮੈਂ ਕੋਈ ਮੰਗ ਨਹੀਂ ਕਰਨੀ, ਮੈਨੂੰ ਪੁੱਤਰ ਦੀ ਭੁੱਖ ਹੈ।
ਸਾਨੂੰ ਪਤਾ ਤਾਂ ਲੱਗੇ ਗੱਲ।
ਮੈਨੂੰ
ਜਵਾਕ ਵੀ ਸੀਗੇ ਉਹਦੇ? ਜਵਾਕ ਵੀ ਸੀਗੇ?
ਨਾ ਆਹ ਛੇ ਮਹੀਨੇ ਹੋਏ ਆ ਵਿਆਹ ਨੂੰ, ਇਹ ਵਹੁਟੀ ਹੈ।
ਵਿਆਹ ਹੋਇਆ ਸੀ ਵੀਰੇ ਉਹਦੇ।
ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਤਾਂ ਇਨਸਾਫ ਚਾਹੀਦਾ। ਮੇਰੇ ਪੁੱਤਰ ਨਾਲ ਐਵੇਂ ਹੋ ਨਹੀਂ ਸਕਦਾ, ਪੁਲਿਸ ਵਾਲਿਆਂ ਨੂੰ ਦੇ ਵਿੱਚ ਰਹਿ ਕੇ ਮੇਰੇ ਪੁੱਤਰ ਦਾ ਮਰਡਰ ਕਿਵੇਂ ਹੋ ਗਿਆ?
ਦਾ ਕੰਮ ਹੋ ਗਿਆ, ਕਿਸ ਤਰ੍ਹਾਂ ਹੋ ਸਕਦਾ ਹੈ? ਮੈਨੂੰ ਇਸ ਗੱਲ ਦਾ ਇਨਸਾਫ ਚਾਹੀਦਾ।
ਤੁਹਾਨੂੰ ਲੱਗਦਾ ਹੈਗਾ ਮੁੰਡਾ ਤੁਹਾਡਾ ਮਾਰਿਆ ਗਿਆ?
ਮਾਰਿਆ ਗਿਆ ਮੇਰੇ ਪੁੱਤਰ ਦਾ, ਅੰਦਰ ਕਤਲ ਕੀਤਾ ਗਿਆ।
ਤੁਸੀਂ ਸ਼ਨੀਵਾਰ ਨੂੰ ਮਿਲਣ ਗਏ, ਐਤਵਾਰ ਨੂੰ ਤੁਹਾਨੂੰ ਪਤਾ ਲੱਗਿਆ?
ਮਿਲ ਕੇ ਆਈ।
ਐਤਵਾਰ ਨੂੰ ਜੀ ਛੇ ਸ਼ਾਮ ਨੂੰ ਛੇ।
ਸ਼ਾਮ ਨੂੰ ਛੇ ਵਜੇ। ਸਾਰਾ ਦਿਨ ਐਤਵਾਰ ਬੀਤ ਗਿਆ। ਸੋਮਵਾਰ ਮੈਂ ਸੁਬਾਹ ਉੱਥੋਂ ਇੱਕ ਵਜੇ ਤੁਰੀ ਹਾਂ, ਮਤਲਬ ਸਵੇਰੇ ਦਸ ਵਜੇ ਗਈ ਹਾਂ, ਇੱਕ ਵਜੇ ਬ-
ਉਸ ਤੋਂ ਬਾਅਦ ਤੁਹਾਨੂੰ ਮੁੰਡੇ ਨੂੰ ਮਿਲਣ ਨਹੀਂ ਦਿੱਤਾ?
ਮਿਲਣ ਮਿਲ ਕੇ ਆ ਗਈ ਸੀ, ਦੁਬਾਰਾ ਤਾਂ ਮੈਂ ਗਈ ਨਹੀਂ।
ਨਹੀਂ, ਕਹਿਣ ਦਾ ਮਤਲਬ ਤੁਹਾਨੂੰ ਜਦੋਂ ਇਹ ਖਬਰ ਮਿਲੀ ਉਸ ਤੋਂ ਬਾਅਦ ਮਿਲਣ ਨਹੀਂ ਦਿੱਤਾ?
ਮੈਨੂੰ ਕਿਤੋਂ ਤੇ ਨਾ, ਉਹ ਤੋਂ ਬਾਅਦ ਨਾ ਕੋਈ ਪੁਲਿਸ ਦਾ ਫੋਨ। ਮੈਨੂੰ ਦੋ ਜਵਾਕ ਆਏ ਨੇ, ਬੱਚੇ ਜਵਾਨ ਬੱਚੇ ਆਏ ਨੇ, ਉਹਨਾਂ ਨੇ ਮੈਨੂੰ ਦੱਸਿਆ ਸ਼ਨੀ ਐਤਵਾਰ ਨੂੰ ਬਸ ਇਹੀ ਗੱਲ ਹੋਈ ਹੈ। ਬਾਕੀ ਮੈਨੂੰ ਐ ਪਤਾ ਲੱਗੇ ਵੀ ਅੰਦਰ ਪੁਲਿਸ ਐਨੀ ਫਿਰ ਕੇ ਮੇਰੇ ਬੱਚੇ ਦਾ ਏਦਾਂ ਕਤਲ ਕਿਵੇਂ ਹੋ ਸਕਦਾ?
ਕਰਦੇ ਗੱਲ ਜੀ।
ਮੈਂ ਇਕੱਲੀ ਆ, ਮੈਂ ਜਾਂ ਮੇਰੀ ਬਹੂ ਹੈ, ਮੇਰਾ ਕੋਈ ਨਹੀਂ। ਮੈਂ ਉਸੇ ਸਾਰੇ ਦੇ ਮਾਂ ਪਿਓ ਉਹਦੇ ਛੋਟੇ ਛੋਟੇ ਦੇ ਹੀ ਮਰ ਗਏ ਸੀਗੇ। ਮੈਂ ਪਿਆਰ ਨਾਲ ਪਾਲਿਆ, ਬੜਾ ਅੱਛੀ ਤਰ੍ਹਾਂ ਪਾਲਿਆ।
ਹਾਂਜੀ ਬਾਈ, ਕੀ ਨਾਮ?
ਗੁਰਕਰਨ ਸਿੰਘ ਜੀ।
ਜਿਹੜੇ ਮੁੰਡੇ ਦੀ ਡੈਥ ਹੋਈ ਹੈ ਅਹ ਪ੍ਰਿੰਸ ਦੀ, ਉਹਦਾ ਕੀ ਲੱਗਦਾ ਸੀ?
ਭਤੀਜਾ ਲੱਗਦਾ।
ਤੇ ਕੀ ਹੋਇਆ, ਸਾਰੀ ਗੱਲ ਕਿਵੇਂ ਹੋਈ ਸੀ?
ਕੁਛ ਨਹੀਂ ਜਨਾਬ, ਸਾਨੂੰ ਤਾਂ ਇੱਦਾਂ ਪਤਾ ਲੱਗਿਆ ਵੀ ਕਹਿੰਦੇ ਅੱਜ ਸਵੇਰ ਦੀ ਗੱਲ ਹੈ ਵੀ ਪੁਲਿਸ ਵੱਲੋਂ ਇਤਲਾਹ ਆਈ ਸਾਨੂੰ ਦਸ ਕੁ ਵਜੇ, ਕਹਿੰਦੇ ਜੀ ਇੱਦਾਂ ਕਰਕੇ ਤੁਹਾਡਾ ਤਜਿੰਦਰ ਸਿੰਘ ਸੀਗਾ ਨਾਮ, ਸਨ of Paramjit Singh, ਵੀ ਉਹਦੀ ਡੈਥ ਹੋ ਗਈ। ਵੀ ਅਸੀਂ ਕਿਹਾ ਵੀ ਕਿਸ ਗੱਲੋਂ ਤੋਂ ਜਾਂ ਮਤਲਬ ਕਿਵੇਂ ਹੋਇਆ, ਵੀ ਉਹ ਤਾਂ ਜੇਲ੍ਹ 'ਚ ਸੀਗਾ, ਪ੍ਰਸ਼ਾਸਨ ਦੇ ਅੰਡਰ ਸੀਗਾ, ਵੀ ਕਿਸ ਤਰੀਕੇ ਨਾਲ ਹੋਈ। ਉਹ ਕਹਿੰਦੇ ਤੁਸੀਂ ਇੱਥੇ ਆ ਜਾਓ, ਅਸੀਂ ਤੁਹਾਨੂੰ ਦੱਸਦੇ ਹਾਂ। ਜਦ ਕਿ ਸਾਨੂੰ ਇੱਕ ਦਿਨ ਪਹਿਲਾਂ ਸ਼ਾਮ ਨੂੰ ਛੇ ਕੁ ਵਜੇ ਵੀ ਘਰ ਦੇ ਵਿੱਚ ਰੌਲਾ ਪੈ ਗਿਆ ਸੀ, ਕੋਈ ਯਾਰ ਦੋਸਤ ਮਿੱਤਰ ਸੀਗੇ ਜਿਨ੍ਹਾਂ ਨਾਲ ਕੋਈ ਗੱਲ ਹੋਈ ਹੋਣੀ ਹੈ, ਉਹ ਇੱਥੇ ਘਰ ਦੇ ਵਿੱਚ ਆਏ, ਉਹਨਾਂ ਨੇ ਦੱਸਿਆ ਵੀ ਇੱਦਾਂ ਕਰਕੇ ਜੀ ਉੱਥੇ ਆਹ ਘਟਨਾ ਵਾਪਰੀ ਹੈ। ਵੀ ਅਸੀਂ ਕਿਹਾ ਵੀ ਕਿਸੇ ਨੇ ਕੁੱਟਿਆ ਮਾਰਿਆ ਕੁਛ ਹੋਇਆ? ਕਹਿੰਦੇ ਵੀ ਅੱਜ ਤਾਂ ਨਹੀਂ ਹੋਈ, ਅੱਜ ਤੋਂ ਕੁਛ ਕੁ ਦਿਨ ਪਹਿਲਾਂ ਲੜਾਈ ਹੋਈ ਸੀਗੀ, ਵੀ ਹੁਣ ਦੀ ਕੋਈ ਵਾਰਦਾਤ ਨਹੀਂ ਹੋਈ, ਵੀ ਕੱਲ੍ਹ ਦੀ ਕੋਈ ਵਾਰਦਾਤ ਨਹੀਂ ਹੋਈ। ਚਲੋ ਅਸੀਂ ਘਰ ਦੇ ਵਿੱਚ ਸਾਨੂੰ ਫਿਰ ਕਿਸੇ ਵੀ ਮਤਲਬ ਇਹਨਾਂ ਵੱਲੋਂ, ਪੁਲਿਸ ਵੱਲੋਂ ਜਾਂ ਥਾਣੇ ਵੱਲੋਂ, ਕਿਸੇ ਵੱਲੋਂ ਕੋਈ ਇਤਲਾਹ ਨਹੀਂ ਮਿਲੀ, ਨਾ ਜੇਲ੍ਹ ਪ੍ਰਸ਼ਾਸਨ ਵੱਲੋਂ ਮਿਲੀ ਸਾਨੂੰ।
ਪੁਲਿਸ ਨੇ ਆ ਕੇ ਐਂ ਨਹੀਂ ਦੱਸਿਆ ਵੀ ਕਿਸ ਤਰ੍ਹਾਂ ਡੈਥ ਹੋਈ ਹੈ?
ਨਹੀਂ, ਹਜੇ ਤੱਕ ਨਹੀਂ ਦੱਸਿਆ। ਅਸੀਂ ਆਏ ਸੀ, ਕਹਿੰਦੇ ਤੁਹਾਡੀ ਗਵਾਹੀਆਂ ਹੋਣਗੀਆਂ ਫਿਰ ਅਸੀਂ ਤੁਹਾਨੂੰ ਦੱਸਾਂਗੇ, ਪਰ ਸਾਨੂੰ ਹਜੇ ਤੱਕ ਇਹ ਨਹੀਂ ਪਤਾ ਵੀ ਐਕਚੁਅਲ 'ਚ ਡੈਥ ਕਿੱਦਾਂ ਹੋਈ ਹੈ, ਮਰਡਰ ਹੋਇਆ, ਕਿਸੇ ਨੇ ਮਰਡਰ ਕੀਤਾ, ਸੁਸਾਈਡ ਕੀਤਾ ਜਾਂ ਕਿਸ ਤਰੀਕੇ ਨਾਲ ਹੋਇਆ, ਸਾਨੂੰ ਕੁਛ ਵੀ ਨਹੀਂ ਪਤਾ।
ਪੁਲਿਸ ਬਾਰੇ ਦੱਸਿਆ ਗਿਆ ਸੀਗਾ ਕੋਈ ਮੁੰਡਾ ਅਹ, ਜਿਵੇਂ ਤੁਹਾਡਾ ਬਿਮਾਰ ਹੈ ਜਾਂ ਕੋਈ ਕਿਸ ਤਰ੍ਹਾਂ ਦਾ ਨਹੀਂ?
ਨਹੀਂ ਜਨਾਬ, ਕੁਛ ਵੀ ਨਹੀਂ ਦੱਸਿਆ ਗਿਆ ਹਜੇ ਤੱਕ। ਇਹ ਵੀ ਨਹੀਂ ਦੱਸਿਆ ਗਿਆ ਵੀ ਐਕਚੁਅਲ 'ਚ ਉਹਦੀ ਕੋਈ ਆਪਦੀ ਬਿਮਾਰੀ ਨਾਲ ਹੋਈ ਹੈ ਕਿ ਕਿਸੇ ਨੇ ਮਾਰਿਆ ਜਾਂ ਸੁਸਾਈਡ ਕੀਤਾ, ਕੋਈ ਵੀ ਇੱਦਾਂ ਦੀ ਗੱਲ ਹੀ ਨਹੀਂ ਸਰ।
ਇਹੋ ਜਿਹਾ ਬੰਦਾ ਹੈ।
ਤੇ ਛੇ ਮਹੀਨੇ ਪਹਿਲਾਂ ਵੀ ਮਿਲੇ ਸੀਗੇ ਇਹਨਾਂ ਦੇ, ਛੇ ਮਹੀਨੇ ਚਾਰ ਮਹੀਨੇ ਪਹਿਲਾਂ ਵੀ ਕਹਿੰਦੇ ਵੀ ਕਹਿੰਦੇ ਕੋਈ ਪਰਚਾ ਪਾਇਆ, ਕਹਿੰਦੇ ਇੱਥੇ
ਮਹੀਨਾ ਪਹਿਲਾਂ ਪਰਚਾ ਪਾਇਆ ਅਸਲੇ ਦਾ ਧੱਕੇ ਨਾਲ।
ਮਹੀਨਾ ਪਹਿਲਾਂ ਅਸਲਾ ਪਾਇਆ ਵੀ ਇੱਥੇ ਜਦੋਂ ਰਿਮਾਂਡ 'ਤੇ ਲੈ ਕੇ ਆਏ ਹੋਣਗੇ, ਜਦੋਂ ਸਮਾ- ਆਪਣੀ ਤਾਂ ਗੱਲ ਸਮਾਜ ਇੱਕ ਪ੍ਰਸ਼ਾਸਨ ਦੇ ਕੋਲ ਮੁਲਾਜ਼ਮ ਹੈ, ਮੁਲਾਜ਼ਮਾਂ ਦੇ ਵਿੱਚ ਜਾਂਦਾ ਬੰਦਾ, ਉਹਦੇ ਕੋਲ ਅਸਲਾ ਕਿੱਥੋਂ ਆ ਜੂ?
ਰਿਮਾਂਡ ਤੇ ਲੈ ਕੇ ਆਏ ਸੀਗੇ।
ਨਾ ਤਾਂ ਜੇਲ੍ਹ 'ਚ ਆਉਣ ਜੋਗਾ ਨਾ ਇੱਥੇ, ਜੇਕਰ ਆਉਂਦੇ ਆ ਨਾਲ ਪ੍ਰਸ਼ਾਸਨ ਨਾਲ ਤੁਰਦਾ ਹੈਗਾ।
ਕਿੰਨੇ ਟਾਈਮ ਤੋਂ ਜੇਲ੍ਹ 'ਚ ਸੀ?
ਘੱਟੋ ਘੱਟ ਚਾਰ ਮਹੀਨੇ।
ਪੂਰਾ ਪੋਸਟਮਾਰਟਮ ਦਾ ਦੱਸਿਆ?
ਕੁਛ ਵੀ ਨਹੀਂ ਦੱਸਿਆ ਜੀ ਪੋਸਟਮਾਰਟਮ ਦਾ ਹਜੇ। ਕਹਿੰਦੇ ਤੁਹਾਡੇ ਬਿਆਨ ਹੋਣਗੇ, ਜੱਜ ਸਾਹਿਬ ਆਉਣਗੇ, ਬਿਆਨ ਹੋਣਗੇ। ਸਾਨੂੰ ਤਾਂ ਹਜੇ ਸ਼ਨਾਖਤ ਵੀ ਨਹੀਂ ਕਰਾਈ ਗਈ ਵੀ ਡੈੱਡ ਬੋਡੀ ਦੀ ਸ਼ਨਾਖਤ ਨਹੀਂ ਕਰਾਈ ਗਈ।
ਗੱਲ ਕਰੀਏ ਉਹਦੀ ਸ਼ਾਦੀ ਦੀ ਗੱਲ ਕਰੀਏ, ਕਿੰਨੇ ਟਾਈਮ ਤੋਂ ਉਹਦੇ?
ਸ਼ਾਦੀ ਨੂੰ ਛੇ ਮਹੀਨੇ ਹੀ ਹੋਏ, ਛੇ ਮਹੀਨੇ ਹੋਏ ਆ।
ਛੇ ਮਹੀਨੇ।
ਹਾਂਜੀ।
ਪ੍ਰੈਗਨੈਂਸੀ ਵੀ ਹੋਈ?
ਨਹੀਂ ਨਹੀਂ।
ਠੀਕ।
ਪ੍ਰੈਗਨੈਂਸੀ ਹੈਗੀ ਆ ਉਹਨਾਂ ਨੂੰ, ਵਾਈਫ ਨੂੰ ਹੈਗੀ ਆ। ਹਾਂਜੀ, ਉਹ ਨਹੀਂ ਪਤਾ ਟਾਈਮ ਪੀਰੀਅਡ ਕਿੰਨਾ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ, ਪਹਿਲੀ ਗੱਲ ਤਾਂ ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਕੀ ਮੰਗ ਕੀ ਕਰਦੇ ਤੁਸੀਂ?
ਦੱਸੇ ਤਾਂ ਸਹੀ, ਜੇਕਰ ਤੁਸੀਂ ਉੱਥੋਂ ਦੀ ਜੇਲ੍ਹ ਤੋਂ ਲੈ ਕੇ ਇੱਥੇ ਤੱਕ ਲੈ ਕੇ ਆਏ, ਸਾਨੂੰ ਪਤਾ ਤਾਂ ਲੱਗੇ ਵੀ ਤ- ਸਾਡਾ ਬੰਦਾ ਇੱਥੇ ਆਇਆ, ਕੀ ਹੋਇਆ ਕੀ ਨਹੀਂ ਹੋਇਆ।
ਸਹੀ ਜਾਂਚ ਹੋਣੀ।
ਸਹੀ ਜਾਂਚ ਹੋਣੀ ਚਾਹੀਦੀ ਹੈ, ਸਹੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਵੀ ਇਸ ਤੇ ਪਿੱਛੇ ਹੈ, ਜਿਨ੍ਹਾਂ ਨੇ ਵੀ ਕੀਤਾ ਹੈ, ਚਾਹੇ ਜੇਲ੍ਹ ਦੇ ਵਿੱਚ ਹੋਇਆ, ਚਾਹੇ ਕਿਸੇ ਨੇ ਵੀ ਕਰਵਾਇਆ, ਚਾਹੇ ਮੁਲਾਜ਼ਮ ਵਿੱਚ ਮਿਲੀ ਭੁਗਤ ਹੈ, ਵੀ ਸਾਨੂੰ।
ਜਦੋਂ ਤੁਹਾਡੇ ਬੰਦੇ ਦੀ ਡੈਥ ਹੁੰਦੀ ਆ, ਤੁਹਾਨੂੰ ਕਦੋਂ ਇਤਲਾਹ ਦਿੱਤੀ ਜਾਂਦੀ ਹੈ ਜੇ ਮੰਨ ਲਓ?
ਸਾਨੂੰ ਤਾਂ ਸਵੇਰੇ ਦਸ ਵਜੇ ਇਹ ਦੱਸਿਆ ਗਿਆ ਵੀ ਤੁਹਾਨੂੰ ਇਹ ਗੱਲ ਹੋਈ ਹੈ ਤੇ ਤੁਸੀਂ ਇੱਥੇ ਆ ਜਾਓ, ਸਿਵਲ ਹਸਪੀਟਲ 'ਚ ਆ ਜਾਓ, ਇੱਥੇ ਥਾਣੇ 'ਚ ਮਿਲਦੇ।
ਅੱਜ ਨਾਲ
ਤੇ ਜਦ ਕਿ ਅਸੀਂ ਸਵੇਰੇ ਰਾਤੀ ਇੱਥੇ ਆਏ ਹਾਂ, ਸੱਤ ਵਜੇ ਸਿਵਲ ਹਸਪੀਟਲ 'ਚ ਆਏ ਹਾਂ, ਕੈਂਟ ਰਾਤ ਨੂੰ ਦੋ ਵਜੇ ਥਾਣੇ, ਕੈਂਟ ਥਾਣੇ 'ਚ ਜਾ ਕੇ ਆਏ ਹਾਂ, ਉੱਥੇ ਨਹੀਂ ਸਾਨੂੰ ਕੁਝ ਮਿਲਿਆ। ਫਿਰ ਅਸੀਂ ਸਵੇਰੇ ਆ ਕੇ ਇੱਥੇ ਸੱਤ ਵਜੇ ਪਤਾ ਕੀਤਾ, ਕਹਿੰਦੇ ਜੀ ਹਾਂ ਰਾਤ ਨੂੰ ਇੱਕ ਵਜੇ ਡੈੱਡ ਬੋਡੀ ਆਈ। ਜੇਕਰ ਰਾਤ ਨੂੰ ਇੱਕ ਵਜੇ ਡੈੱਡ ਬੋਡੀ ਆ ਰਹੀ ਆ, ਉਸ ਦੇ ਨਾਲ ਤਾਂ ਕੁਝ ਵੀ ਛੇੜਖਾਨੀ ਹੋ ਸਕਦੀ ਹੈ। ਸੀਗੀ ਕਿਹਦੇ ਕੋਲ? ਪ੍ਰਸ਼ਾਸਨ ਕੋਲ ਸੀਗੀ। ਪ੍ਰਸ਼ਾਸਨ ਦੇ ਕੋਲ ਬੰਦਾ ਸੀਗਾ, ਮਾਰਿਆ ਕੀਤਾ, ਕੁਝ ਵੀ ਹੋਇਆ, ਕੁਝ ਵੀ ਛੇੜਛਾੜ ਕਰੀ ਹੋ ਤੁਸੀਂ।
ਜੀ, ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਐਸ I Manਦਰ ਸਿੰਘ ਸਰ, ਮੈਂ ਥਾਣਾ ਕੈਂਟ, ਚੌਂਕੀ ਕੇਂਦਰੀ ਜੇਲ੍ਹ ਬਠਿੰਡਾ ਵਿਖੇ ਤਾਇਨਾਤ ਹਾਂ।
ਅਹ ਕੀ ਗੱਲ ਹੋਈ ਅੱਜ ਤੁਸੀਂ?
ਇਹ ਤਜਿੰਦਰ ਸਿੰਘ ਸੀ ਸਰ, ਉਹ ਚਿੱਟੇ ਦੇ ਮੁਕੱਦਮੇ ਵਿੱਚ ਕੇਂਦਰੀ ਜੇਲ੍ਹ ਵਿੱਚ ਬੰਦ ਸੀ ਸਰ, ਹਵਾਲਾਤੀ ਸੀ ਸਰ। ਤੇ ਇਹਦੇ ਨਾਲ ਸਰ ਖੁਦਕੁਸ਼ੀ ਕਰ ਲਈ ਰਾਤ। ਉੱਥੇ ਸੀਵਰੇਜ ਦੀਆਂ ਪਾਈਪਾਂ ਸੀਗੀਆਂ, ਉਹਦੇ ਨਾਲ ਬੰਨ੍ਹ ਕੇ ਇਹਨੇ ਆਪਣਾ ਪਰਨਾ ਕੋਈ ਗਲ ਦੇ ਵਿੱਚ ਉੱਥੇ ਖੁਦਕੁਸ਼ੀ ਕਰ ਲਈ। ਸਾਨੂੰ ਇੰਟੀਮੇਸ਼ਨ ਹੋਈ ਹੈ, ਅਸੀਂ ਹੁਣ ਕਾਰਵਾਈ ਕਰਨ ਵਾਸਤੇ ਆਏ ਹਾਂ। ਇਹਨੇ ਸਟੇਟਮੈਂਟ ਲੈ ਰਹੇ ਹਾਂ, ਜੋ ਆਪਾਂ ਨੂੰ ਸਟੇਟਮੈਂਟ ਦੇਣਗੇ ਅੱਗੇ ਕਾਰਵਾਈ ਅਮਲ ਵਿੱਚ ਲਿਆਂਦੀ।
ਵਾਰਸ ਪਹੁੰਚ ਚੁੱਕੇ ਗਏ?
ਹਾਂ, ਵਾਰਸ ਪਹੁੰਚ ਚੁੱਕੇ ਸਰ।